Tarantaran ਦੀ ਜਿਮਨੀ ਚੋਣ ਦੇ ਵਿੱਚ ਕੌਣ ਮਾਰੇਗਾ ਬਾਜੀ, ਕਿਹੜੀ ਪਾਰਟੀ ਕਰੇਗੀ ਜਿੱਤ ਦਰਜ? ਜੋ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਕਰਵਾ ਦਿੱਤੇ ਗਏ ਦਾਖਲ, ਰੋਡ ਸ਼ੋਅ ਕੀਤੇ ਗਏ। ਉਸ ਰੋਡ ਸ਼ੋਅ ਦੇ ਵਿੱਚ ਲੋਕਾਂ ਦਾ ਇਕੱਠ ਦੇਖ ਕੇ ਸਾਰੀਆਂ ਪਾਰਟੀਆਂ ਦੇ ਹੌਸਲੇ ਬੁਲੰਦ ਹੋ ਗਏ ਔਰ ਜਿੱਤ ਆਪਣੀ ਆਪਣੀ ਪੱਕੀ ਸਮਝੀ ਬੈਠੀਆਂ ਨੇ। ਅਕਾਲੀ ਦਲ, ਸੱਤਾਧਾਰੀ ਪਾਰਟੀ ਕਾਂਗਰਸ ਦੇ ਵੱਲੋਂ ਜਿਹੜੇ ਰੋਡ ਸ਼ੋਅ ਕੀਤੇ ਗਏ ਨੇ, ਇਹਨਾਂ ਰੋਡ ਸ਼ੋਅ ਤੋਂ ਬਾਅਦ ਲੋਕਾਂ ਦਾ ਕੀ ਕਹਿਣਾ ਹੈ, Tarantaran ਦੇ ਲੋਕ ਕਿਸ ਨੂੰ ਆਪਣਾ ਲੀਡਰ ਚੁਣ ਕੇ, ਐਮਐਲਏ ਚੁਣ ਕੇ ਵਿਧਾਨ ਸਭਾ 'ਚ ਭੇਜਣਾ ਚਾਹੁੰਦੇ ਨੇ, ਜੋ ਅਸੀਂ ਲੋਕਾਂ ਦੀ ਰਾਏ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੁਸੀਂ ਜੁੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਪੰਜਾਬ ਦੀ ਰਾਜਨੀਤੀ ਦੀ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸੋ Tarantaran ਦੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਪੱਕ ਚੁੱਕਿਆ ਹੈ। ਅਕਾਲੀ ਦਲ ਨੇ ਦੋ ਮਹੀਨੇ ਪਹਿਲਾਂ ਹੀ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਸੀ। ਉਸ ਤੋਂ ਬਾਅਦ ਬੀਜੇਪੀ ਨੇ ਆਪਣਾ ਉਮੀਦਵਾਰ ਉਤਾਰ ਦਿੱਤਾ ਤੇ ਫਿਰ ਜੋ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਵੀ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤੇ, ਜੋ ਕਿ ਜਿਵੇਂ ਹੀ ਐਲਾਨ ਹੋਇਆ ਚੋਣਾਂ ਦਾ ਤੇ ਸਾਰੀਆਂ ਪਾਰਟੀਆਂ ਖੁੱਲ੍ਹ ਕੇ ਮੈਦਾਨ ਵਿੱਚ ਆ ਗਈਆਂ। ਸੋ ਉੱਥੇ ਹੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵੱਲੋਂ ਵੀ ਜੋ ਸੰਦੀਪ ਸੰਨੀ ਦੇ ਭਰਾ ਨੂੰ ਉਮੀਦਵਾਰ ਬਣਾਇਆ ਗਿਆ, ਜੋ ਲੋਕ ਸਭਾ ਚੋਣਾਂ ਵਾਲਾ ਉਹੀ ਅਖਾੜਾ ਫਿਰ ਪੂਰੀ ਤਰ੍ਹਾਂ ਪੱਕ ਗਿਆ। Tarantaran ਜੋ ਕਿ ਇੱਕ ਪੰਥਕ ਸੀਟ ਹੈ ਔਰ ਇਸ ਸੀਟ ਦੇ ਉੱਪਰ ਅਕਾਲੀ ਦਲ ਦਾ ਹਮੇਸ਼ਾ ਕਬਜ਼ਾ ਰਿਹਾ ਹੈ ਤੇ ਅਕਾਲੀ ਦਲ ਦਾ ਉਹੀ ਉਮੀਦਵਾਰ ਫਿਰ ਚੋਣ ਮੈਦਾਨ ਵਿੱਚ ਹੈ, ਪਰ ਉਹ ਹੈ ਸੱਤਾਧਾਰੀ ਪਾਰਟੀ ਦੇ ਵੱਲੋਂ। ਔਰ ਸੱਤਾਧਾਰੀ ਪਾਰਟੀ ਪੂਰੇ ਆਪਣੇ ਤਾਮਝਾਮ ਦੇ ਨਾਲ ਜੋ ਪੂਰੇ ਆਪਣੀ ਸਰਕਾਰ ਦਾ ਜਿਹੜਾ ਕਿ ਫਾਇਦਾ ਲੈਣਾ ਚਾਹੁੰਦੀ ਹੈ, ਜਿਸ ਕਾਰਨ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਰੋਡ ਸ਼ੋਅ ਦੇ ਵਿੱਚ ਅੱਜ ਆਪਣੀ ਜਿੱਤ ਪੱਕੀ ਕਰ ਗਈ ਹੈ। ਜਿਵੇਂ ਹੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ, ਦਿੱਲੀ ਦੇ ਲੀਡਰ ਤੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਆਏ ਨੇ ਔਰ ਉਸ ਤੋਂ ਬਾਅਦ ਇਹਨਾਂ ਦਾ ਰੋਡ ਸ਼ੋਅ ਚੱਲਿਆ। ਰੋਡ ਸ਼ੋਅ ਤੋਂ ਬਾਅਦ ਇਹਨਾਂ ਨੇ ਆਪਣੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਕਾਗਜ਼ ਦਾਖਲ ਕਰਵਾਏ ਔਰ ਮੁੱਖ ਮੰਤਰੀ ਦਾ ਉਹ ਭਾਸ਼ਣ ਜਿਹੜਾ ਕਿ ਹਰ ਸਮੇਂ ਲੋਕ ਸੁਣ ਕੇ ਉਸੇ ਭਾਸ਼ਣ ਨੂੰ ਹੀ ਜਿਹੜਾ ਉਸ ਵਿੱਚ ਕੋਈ ਨਵਾਂ ਨਹੀਂ, ਕੋਈ ਪੰਜਾਬ ਦੇ ਮੁੱਦੇ ਨਹੀਂ, ਕੋਈ ਕਿਸੇ ਤਰ੍ਹਾਂ ਦਾ ਜਿਹੜਾ ਕਿ ਪੰਜਾਬ ਦੇ ਭਲੇ ਦੀ ਜਾਂ Tarantaran ਹਲਕੇ ਦੇ ਭਲੇ ਦੀ ਗੱਲ ਨਹੀਂ ਹੋਈ, ਸਿਰਫ ਤੇ ਸਿਰਫ ਵਿਰੋਧੀਆਂ ਦੇ ਉੱਪਰ ਤੰਜ ਕੱਸਣ ਵਾਲੀ ਹੀ ਭਾਸ਼ਣ ਸੀਗਾ। ਸੋ ਇਸ ਤੋਂ ਪਹਿਲਾਂ ਕਿ ਅਕਾਲੀ ਦਲ ਨੇ ਆਪਣਾ ਰੋਡ ਸ਼ੋਅ ਕੀਤਾ ਜੋ ਵੀਹ ਕਿਲੋਮੀਟਰ ਲੰਬਾ ਕਾਫਲਾ ਸੀ ਔਰ ਅਕਾਲੀ ਦਲ ਉਸ ਰੋਡ ਸ਼ੋਅ ਦੇ ਵਿੱਚ ਆਪਣੀ ਜਿੱਤ ਪੱਕੀ ਕਰ ਗਿਆ ਤੇ ਕਾਂਗਰਸ ਨੇ ਆਪਣਾ ਰੋਡ ਸ਼ੋਅ ਕੀਤਾ। ਪ੍ਰਤਾਪ ਸਿੰਘ ਬਾਜਵਾ ਆਉਂਦੇ ਨੇ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਇਹਨਾਂ ਸਾਰਿਆਂ ਨੇ ਜੋ ਇਸ ਰੋਡ ਸ਼ੋਅ ਤੋਂ ਆਪਣੇ ਉਮੀਦਵਾਰ ਦੇ ਕਾਗਜ਼ ਦਾਖਲ ਕਰਵਾਏ, ਪਰ ਰੋਡ ਸ਼ੋਅ ਤੋਂ ਲੈ ਕੇ ਜਿੱਤ ਜਿਹੜੀ ਹੈ ਆਪਣੀ ਆਪਣੀ ਪੱਕੀ ਕਰੀ ਬੈਠੇ ਨੇ। ਉਹਨਾਂ ਰੋਡ ਸ਼ੋਅ ਦੇ ਵਿੱਚ ਹੀ ਅਕਾਲੀ ਦਲ ਪਾਰਟੀ ਵਿੱਚ ਵੀ ਉਹੀ ਲੋਕ ਦਿਖੇ ਗਏ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹੀ ਲੋਕ ਨਜ਼ਰ ਆਏ ਤੇ ਦੂਸਰੇ ਪਾਸੇ ਕਾਂਗਰਸ ਔਰ ਜਿਹੜੇ ਕਿ ਬੀਜੇਪੀ ਦੇ ਵਿੱਚ ਵੀ ਉਹੀ ਲੋਕ ਨਜ਼ਰ ਆਏ, Tarantaran ਜਿਹੜੇ ਕਿ ਉਸ ਹਲਕੇ ਦੇ ਪਿੰਡਾਂ ਦੇ ਲੋਕ ਸੀ। ਸੋ ਹੁਣ ਜਿੱਤ ਜਿਹੜੀ ਹੋਣੀ ਏ ਉਹ ਦੋ ਹਜ਼ਾਰ ਬਾਈ ਵਾਲੀ ਜਿੱਤ ਨਹੀਂ ਹੋਣੀ, ਉਹ ਜਿੱਤ ਜਿਹੜੀ ਏ ਬਹੁਤ ਘੱਟ ਫਰਕ ਨਾਲ ਹੋਵੇਗੀ। ਕਾਂਗਰਸ ਤੇ ਅਕਾਲੀ ਦਲ ਜਿਹੜੇ ਪੂਰੇ ਦਾਅਵਾ ਜਤਾ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਲੋਕ ਹੁਣ ਨਕਾਰ ਚੁੱਕੇ ਨੇ। ਜੋ ਅੱਜ ਪੰਜਾਬ ਦੇ ਵਿੱਚ ਮਾਹੌਲ ਬਣ ਗਿਆ, ਆਮ ਆਦਮੀ ਪਾਰਟੀ ਦਾ ਲੋਕ ਵਿਰੋਧ ਕਰ ਰਹੇ ਨੇ। ਕਿਸਾਨ ਜਥੇਬੰਦੀਆਂ, ਹੋਰ ਵੱਖ-ਵੱਖ ਪਿੰਡਾਂ ਦੇ ਸਰਪੰਚ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੋਂ ਪੂਰੀ ਤਰ੍ਹਾਂ ਨਾਰਾਜ਼ ਨੇ, ਕਿਉਂਕਿ ਪਿਛਲੇ ਚਾਰ ਸਾਲ ਹੋ ਚੁੱਕੇ ਨੇ ਔਰ ਚਾਰ ਸਾਲਾਂ ਦੇ ਵਿੱਚ ਨਾ ਤਾਂ ਪਿੰਡਾਂ ਦੇ ਵਿੱਚ ਕੋਈ ਗ੍ਰਾਂਟਾਂ ਦਿੱਤੀਆਂ ਗਈਆਂ, ਨਾ ਹੀ ਕੋਈ ਵਿਕਾਸ ਦੇ ਨਾਂ ਦਾ ਸਰਪੰਚਾਂ ਵੱਲੋਂ ਕੋਈ ਇੱਟ ਲਵਾਈ ਗਈ, ਜਿਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਔਰ ਜਿਹੜੇ ਸਰਪੰਚ ਨੇ ਉਹ ਵੀ ਆਪਣੀ ਪਾਰਟੀ ਤੋਂ ਪਾਸਾ ਵੱਟ ਚੁੱਕੇ ਨੇ ਕਿ ਅੱਜ ਲੋਕਾਂ ਨੂੰ ਕਿਵੇਂ ਕਹਿਣ ਕਿ ਵੋਟ ਤੁਸੀਂ ਝਾੜੂ ਨੂੰ ਪਾਓ। ਅੱਜ ਲੋਕ ਝਾੜੂ ਦਾ ਨਾਂ ਲੈ ਕੇ ਜਿਹੜੇ ਨੇ, ਜਿਹੜਾ ਵੀ ਕੋਈ ਝਾੜੂ ਦਾ ਨਾਂ ਲੈਂਦਾ, ਲੋਕ ਉਸ ਨੂੰ ਸਵਾਲ ਕਰਦੇ ਨੇ ਕਿ ਭਾਈ ਤੇਰੀ ਪਾਰਟੀ ਹੈ, ਤੇਰੀ ਸਰਕਾਰ ਨੇ ਕੀਤਾ ਕੀ ਹੈ ਪਿਛਲੇ ਚਾਰ ਸਾਲਾਂ ਦੇ ਵਿੱਚ। ਜਿਸ ਕਾਰਨ ਅਕਾਲੀ ਦਲ ਜਿਹੜਾ ਉਹ ਦੁਬਾਰਾ ਆਪਣੀ ਉਮੀਦ ਦੀ ਕਿਰਨ ਜਗਾ ਚੁੱਕਿਆ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦੇ ਰਹੇ, ਆਪਣੇ ਕੋਲੋਂ ਰਾਸ਼ੀ ਦਿੰਦੇ ਰਹੇ, ਡੀਜ਼ਲ ਦਿੰਦੇ ਪਏ ਨੇ, ਹੋਰ ਜਿਹੜਾ ਕਿ ਹੁਣ ਕਿਸਾਨਾਂ ਨੂੰ ਉਹਨਾਂ ਨੇ ਬੀਜ ਤੇ ਖਾਦਾਂ ਵੀ ਮੁਹੱਈਆ ਕਰਵਾਈਆਂ ਨੇ, ਜੋ Tarantaran ਹਲਕੇ ਦੇ ਵਿੱਚ ਵੀ ਕੁਝ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ ਸੀ। ਔਰ ਉੱਥੇ ਹੀ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਕਿ ਇੱਕ ਨੌਜਵਾਨਾਂ ਨੂੰ ਬਚਾਉਣ ਦੀ, ਨਸ਼ੇ ਤੋਂ ਹਟਾਉਣ ਦੀ, ਉਹਨਾਂ ਨੂੰ ਅੰਮ੍ਰਿਤਧਾਰੀ ਬਣਾਉਣ ਦੀ ਗੱਲ ਕਰਕੇ ਉਹਨਾਂ ਨੇ ਆਪਣੀ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਬਣਾਈ ਹੈ। ਅਕਾਲੀ ਦਲ ਵਾਰਸ ਪੰਜਾਬ ਦਾ ਇਸ ਖਡੂਰ ਸਾਹਿਬ ਹਲਕੇ ਤੋਂ ਜਿੱਤ ਦਰਜ ਕੀਤੀ ਸੀ ਭਾਈ ਅੰਮ੍ਰਿਤਪਾਲ ਸਿੰਘ ਨੇ, ਜਿਹੜਾ ਕਿ ਉਸ ਸਮੇਂ ਡਿਬਰੂਗੜ੍ਹ ਜੇਲ੍ਹ ਵਿੱਚ ਸੀਗਾ ਤੇ ਲੋਕਾਂ ਨੇ ਧੜਾ ਧੜ ਵੋਟ ਪਾ ਕੇ ਉਹਨਾਂ ਨੂੰ ਆਪਣਾ ਜਿਹੜਾ ਕਿ ਐਮਪੀ ਚੁਣਿਆ ਸੀ। ਹੁਣ ਜਿਹੜੇ ਲੋਕ ਨੇ ਉਹ ਫਿਰ ਕਿਤੇ ਨਾ ਕਿਤੇ ਉਹੀ ਜਿਹੜਾ ਉਹਨਾਂ ਦਾ ਸੁਪਨਾ ਹੋਵੇਗਾ, ਜਿਸ ਤਰ੍ਹਾਂ ਅੰਮ੍ਰਿਤਪਾਲ ਨੂੰ ਚੁਣ ਕੇ ਭੇਜਿਆ, ਪਰ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਹੋਇਆ, ਉਹਨਾਂ ਨੇ ਆਪਣੇ ਹਲਕੇ ਦੀ ਸਾਰ ਨਹੀਂ ਲਈ। ਉਹਨਾਂ ਦੇ ਪਿਤਾ ਜ਼ਰੂਰ ਹਲਕੇ ਵਿੱਚ ਵਿਚਰਦੇ ਨੇ। ਦੂਸਰੇ ਪਾਸੇ ਜਿਹੜਾ ਹੁਣ ਉਮੀਦਵਾਰ ਬਣਾਇਆ ਮਨਦੀਪ ਸਿੰਘ, ਜਿਹੜਾ ਕਿ ਸੰਦੀਪ ਸੰਨੀ ਦਾ ਭਰਾ ਹੈ, ਉਹ ਲਗਾਤਾਰ ਵਿਚਰ ਰਿਹਾ ਔਰ ਉਹ ਕਹਿ ਰਿਹਾ ਮੈਂ ਵਿਧਾਨ ਸਭਾ ਦੇ ਵਿੱਚੋਂ ਇਸ ਹਲਕੇ ਲਈ ਜਿਹੜੀਆਂ ਗ੍ਰਾਂਟਾਂ ਵੀ ਲੈ ਕੇ ਆਵਾਂਗਾ, ਇਸ ਹਲਕੇ ਦਾ ਜਿਹੜਾ ਵਿਕਾਸ ਕਰਾਵਾਂਗਾ, ਮੈਂ ਐਮਪੀ ਕੋਟੇ ਦੇ ਵਿੱਚੋਂ ਵੀ ਜਿਹੜੇ ਉਹ ਫੰਡ ਲੈ ਕੇ ਆਵਾਂਗਾ ਔਰ ਡੀਸੀ ਸਾਹਿਬ ਤੋਂ ਪਿੰਡਾਂ ਦੇ ਵਿਕਾਸ ਕਰਾਵਾਂਗਾ, ਉਹ ਇਹ ਦਾਅਵੇ ਕਰ ਰਿਹਾ। ਪਰ ਲੋਕਾਂ ਦੀ ਰਾਏ ਕੀ ਹੈ, ਲੋਕ ਕਿੱਥੇ ਖੜ੍ਹੇ ਨੇ? ਜੋ ਇਸ ਹਲਕੇ ਦੇ ਲਗਭਗ ਜਿਹੜੀ ਵੋਟ ਹੈ, ਜਿਸ ਵਿੱਚੋਂ ਨੱਬੇ ਪਚਾਨਵੇਂ ਹਜ਼ਾਰ ਜਿਹੜਾ ਕਿ ਔਰਤਾਂ ਦੀ ਵੋਟ ਹੈ ਔਰ ਇੱਕ ਲੱਖ ਤਿੰਨ ਹਜ਼ਾਰ ਜਿਹੜੇ ਨੇ ਉਹ ਮਰਦਾਂ ਦੀ ਵੋਟ ਹੈ। ਔਰ ਜਿਹੜਾ ਇਸ ਹਲਕੇ ਦੇ ਵਿੱਚੋਂ ਜੇਤੂ ਹੋਣਾ ਉਹ ਵੱਧ ਤੋਂ ਵੱਧ ਦਸ ਹਜ਼ਾਰ ਦੀ ਲੀਡ ਨਾਲ ਹੀ ਜਿੱਤੇਗਾ। ਕੋਈ ਲੁਧਿਆਣਾ ਪੱਛਮੀ ਵਾਲੀ ਜਿਹੜੀ ਜਿੱਤ ਸੀ, ਉਸੇ ਤਰ੍ਹਾਂ ਹੀ ਇਹ ਜਿੱਤ ਜਿਹੜੀ ਇੱਥੇ ਹੋਵੇਗੀ। ਲੁਧਿਆਣਾ ਪੱਛਮੀ ਵਾਲਾ ਹੀ ਪੂਰਾ ਮਾਹੌਲ ਬਣ ਚੁੱਕਿਆ ਹੈ, ਪਰ ਅਕਾਲੀ ਦਲ ਜਿਹੜਾ ਹੈ ਉਹ ਇੱਥੇ ਮਜ਼ਬੂਤ ਨਜ਼ਰ ਆ ਰਿਹਾ ਹੈ। ਅਕਾਲੀ ਦਲ ਦਾ ਉਮੀਦਵਾਰ ਜਿਹੜੇ ਕਿ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ, ਉਹਨਾਂ ਨੇ ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਨੇ ਔਰ ਲੋਕਾਂ ਦੇ ਵਿੱਚ ਆਪਣਾ ਵਿਸ਼ਵਾਸ ਬਣਾ ਰਹੇ ਨੇ। ਸੁਖਬੀਰ ਸਿੰਘ ਬਾਦਲ ਭਾਵੇਂ ਉਹ ਅਕਾਲੀ ਦਲ ਦੇ ਪ੍ਰਧਾਨ ਨੇ, ਪਰ ਲੋਕ ਅਕਾਲੀ ਦਲ ਨੂੰ ਦੁਬਾਰਾ ਸੱਤਾ ਵਿੱਚ ਦੇਖਣਾ ਚਾਹੁੰਦੇ ਨੇ, ਕਿਉਂਕਿ ਉਸ ਸਮੇਂ ਜੋ ਲੋਕ ਭਲਾਈ ਸਕੀਮਾਂ ਸੀ, ਜੋ ਅਕਾਲੀ ਦਲ ਵੱਲੋਂ ਕੰਮ ਕੀਤੇ ਹੋਏ ਸੀ, ਉਹ ਕਿਤੇ ਨਾ ਕਿਤੇ ਜ਼ਰੂਰ ਲੋਕ ਅੱਜ ਉਸ ਨੂੰ ਯਾਦ ਕਰ ਰਹੇ ਨੇ। ਪਰ ਮੌਜੂਦਾ ਪਾਰਟੀ ਦੇ ਵੱਲੋਂ ਨਾ ਤਾਂ ਕੋਈ ਵਿਕਾਸ ਕੀਤਾ ਗਿਆ, ਨਾ ਹੀ ਪਿੰਡਾਂ ਦੇ ਵਿੱਚ, ਨਾ ਹੀ ਕੋਈ ਸ਼ਹਿਰਾਂ ਦੇ ਵਿੱਚ, ਜਿਸ ਕਰਕੇ ਲੋਕ ਆਪਣੀ ਜਿਹੜੀ ਸੱਤਾਧਾਰੀ ਪਾਰਟੀ ਤੋਂ ਜ਼ਰੂਰ ਨਾਰਾਜ਼ ਨੇ। ਪਰ ਜਿਹੜਾ ਉਮੀਦਵਾਰ ਹੈ ਉਹ ਬਹੁਤ ਸਰਮਾਏਦਾਰ ਹੈ, ਉਹ ਪੈਸੇ ਦੇ ਜ਼ੋਰ ਤੇ ਵੀ ਲੋਕਾਂ ਨੂੰ ਜਿਹੜਾ ਕਿ ਲਾਲਚ ਦੇਵੇਗਾ ਔਰ ਨਸ਼ੇ ਦੇ ਤੌਰ ਤੇ ਵੀ ਲਾਲਚ ਦੇਵੇਗਾ, ਜਿਸ ਕਾਰਨ ਆਮ ਆਦਮੀ ਪਾਰਟੀ ਆਪਣੀ ਜਿਹੜੀ ਸਰਕਾਰੀ ਮਸ਼ੀਨਰੀ ਵੀ ਇੱਥੇ ਵਰਤੇਗੀ। ਜੋ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਹੁੰਦੀ, ਉਹ ਕਦੇ ਜਿਮਨੀ ਚੋਣ ਨਹੀਂ ਹਾਰਦੀ, ਪਰ ਕਿਤੇ ਨਾ ਕਿਤੇ ਲੋਕ ਇਸ ਗੱਲ ਨੂੰ ਲੈ ਕੇ ਪੂਰੀ ਤਰ੍ਹਾਂ ਨਾ ਖੁਸ਼ ਨੇ ਸੱਤਾਧਾਰੀ ਪਾਰਟੀ ਤੋਂ। ਔਰ ਉੱਥੇ ਕਾਂਗਰਸ ਪਾਰਟੀ ਵੀ ਪੂਰੀ ਤਰ੍ਹਾਂ ਆਪਣਾ ਦਾਅਵਾ ਜਤਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨੀ ਹੈ ਔਰ ਕਾਂਗਰਸ ਦਾ ਜਿਹੜਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਇਹ ਹਲਕਾ ਜਿੱਤਣਾ ਜ਼ਰੂਰੀ ਹੈ। ਜੇਕਰ ਇਹ ਹਲਕਾ ਜਿੱਤ ਲੈਂਦੀ ਹੈ ਕਾਂਗਰਸ ਦਾ, ਕਾਂਗਰਸ ਦਾ ਨੀਂਹ ਰੱਖੀ ਜਾਵੇਗੀ ਜਿੱਤ ਦੀ। ਸੋ ਇਸ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਸ਼ਸ਼ੋ ਪੰਜ ਵਿੱਚ ਪਏ ਹੋਏ ਨੇ ਕਿ ਕਿਸ ਨੂੰ ਅਸੀਂ ਵੋਟ ਕਰੀਏ। ਕਾਂਗਰਸ ਦਾ ਜਿਹੜਾ ਉਮੀਦਵਾਰ ਹੈ ਉਹ ਸਥਾਨਕ ਉਮੀਦਵਾਰ ਹੈ ਔਰ ਕਿਸਾਨੀ ਮੁੱਦੇ ਨਾਲ ਜੁੜਿਆ ਹੋਇਆ, ਔਰ ਸੁਖਵਿੰਦਰ ਕੌਰ ਰੰਧਾਵਾ ਵੀ ਸਥਾਨਕ ਹੈ। ਸੋ ਲੋਕਾਂ ਦੇ ਵੱਲੋਂ ਦੋ ਪਾਰਟੀਆਂ ਨੂੰ ਪਹਿਲ ਦਿੱਤੀ ਜਾ ਰਹੀ ਹੈ, ਕਾਂਗਰਸ ਔਰ ਅਕਾਲੀ ਦਲ ਨੂੰ, ਕਿਉਂਕਿ ਦੋਨੋਂ ਰਵਾਇਤੀ ਪਾਰਟੀਆਂ ਨੇ। ਉੱਥੇ ਜੋ ਅੰਮ੍ਰਿਤਪਾਲ ਦਾ ਉਮੀਦਵਾਰ ਹੈ ਉਹ ਲੋਕ ਹੁਣ ਓਨਾ ਨਹੀਂ ਪਹਿਲ ਦੇ ਰਹੇ ਜਿੰਨਾ ਲੋਕ ਸਭਾ ਚੋਣਾਂ ਵਿੱਚ ਦੇ ਰਹੇ ਸੀ। ਹੁਣ ਲੋਕ ਜਿਹੜੇ ਨੇ ਚੁੱਪ ਕਰਕੇ ਬੈਠੇ ਹੋਏ ਨੇ। ਲੋਕ ਕਹਿੰਦੇ ਨੇ ਕਿ ਅੰਮ੍ਰਿਤਪਾਲ ਨੂੰ ਜਿਤਾ ਕੇ ਅਸੀਂ ਪਿੰਡ ਜਿਹੜਾ ਕਿ ਆਪਣਾ ਕੀ ਖੱਟਿਆ, ਸਰਕਾਰ ਨੇ ਉਸ ਨੂੰ ਛੱਡਣਾ ਨਹੀਂ, ਤੇ ਜਦੋਂ ਤੱਕ ਉਹ ਆਪਣੇ ਆਜ਼ਾਦ ਨਹੀਂ ਹੁੰਦਾ, ਬਾਹਰ ਨਹੀਂ ਆਉਂਦਾ, ਉਦੋਂ ਤੱਕ ਸਾਡਾ ਵਿਕਾਸ ਨਹੀਂ ਹੋ ਸਕਦਾ। ਜਿਸ ਕਰਕੇ ਲੋਕ ਮਨਦੀਪ ਸਿੰਘ ਨੂੰ ਵੀ ਓਨਾ ਪਹਿਲ ਨਹੀਂ ਦੇ ਰਹੇ ਜਿੰਨੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਲੋਕਾਂ ਦੀ ਚਰਚਾ ਹੈ। ਆਮ ਆਦਮੀ ਪਾਰਟੀ ਸਿਰਫ ਸੱਤਾ ਦੇ ਜ਼ੋਰ ਤੇ ਜ਼ਰੂਰ ਜਿੱਤ ਸਕਦੀ ਹੈ, ਔਰ ਧੱਕਾਸ਼ਾਹੀ ਕਰ ਸਕਦੀ ਹੈ। ਜੇਕਰ ਧੱਕਾਸ਼ਾਹੀ ਨਹੀਂ ਹੁੰਦਾ ਤਾਂ ਫਿਰ ਕਾਂਗਰਸ ਤੇ ਅਕਾਲੀ ਦਲ ਇਸ ਸੀਟ ਨੂੰ ਜਿੱਤਣ ਵਿੱਚ ਮੁਕਾਬਲਾ ਦੋਨਾਂ ਪਾਰਟੀਆਂ ਦੇ ਦੇਖਣ ਨੂੰ ਮਿਲ ਰਿਹਾ। ਬੀਜੇਪੀ ਪਛੜੀ ਹੋਈ ਹੈ। ਬੀਜੇਪੀ ਨੂੰ ਬਹੁਤ ਘੱਟ, ਸਿਰਫ ਤੇ ਸਿਰਫ ਪੇਂਡੂ ਵੋਟ ਜਿਹੜੀ ਹੈ ਘੱਟ ਹੈ। ਹਰੇਕ ਪਿੰਡ ਦੇ ਵਿੱਚੋਂ ਜਿਹੜੀ ਬੀਜੇਪੀ ਨੂੰ ਜਿਹੜੀ ਹੈ, ਜੇ ਉਸ ਪਿੰਡ ਦੀ ਹਜ਼ਾਰ ਵੋਟ ਹੈ ਤਾਂ ਉਸ ਦੇ ਵਿੱਚੋਂ ਵੱਧ ਤੋਂ ਵੱਧ ਡੇਢ ਦੋ ਸੌ ਵੋਟ ਹੀ ਬੀਜੇਪੀ ਨੂੰ ਪੈ ਸਕਦੀ ਹੈ, ਕਿਉਂਕਿ ਬੀਜੇਪੀ ਦਾ ਆਪਣਾ ਉਮੀਦਵਾਰ ਦੇ ਮੂੰਹ ਨੂੰ ਵੋਟ ਪੈਣੀ ਹੈ, ਨਾ ਕਿ ਪਾਰਟੀ ਦੇ ਮੂੰਹ ਨੂੰ ਪੈ ਰਹੀ, ਕਿਉਂਕਿ ਪਾਰਟੀ ਨਾਲ ਲੋਕਾਂ ਦਾ ਹਜੇ ਲਗਾਅ ਨਹੀਂ ਹੈ। ਸੋ ਪਾਰਟੀ ਬੀਜੇਪੀ ਪਛੜੀ ਹੋਈ ਹੈ, ਅਕਾਲੀ ਦਲ ਤੇ ਕਾਂਗਰਸ ਜਿਹੜੇ ਨੇ ਪਹਿਲੇ ਵਾਲੀ ਸਥਿਤੀ ਵਿੱਚ ਆ ਚੁੱਕੇ ਨੇ।